ਕਿ ਪੈਸਾ ਕਮਾਉਣ ਲਈ ਸਾਨੂੰ ਮਿਹਨਤ ਦੀ ਨਹੀਂ, ਦਿਮਾਗ ਦੀ ਜ਼ਰੂਰਤ ਆ। ਬਸ ਇੰਨੀ ਚੀਜ਼ ਕਹਿਣ ਦਾ ਤੁਹਾਨੂੰ 50,000 ਰੁਪਇਆ ਮਿਲ ਜਾਣਾ, ਤੁਹਾਨੂੰ ਹੋਰ ਚਾਹੀਦਾ ਕੀ ਆ? ਬਰਗਰ ਪੀਜ਼ਾ ਖਾਂਦੇ ਨੇ ਤੇ ਦੇਖ ਲਓ ਬਹੁਤ ਸਾਰੇ ਪੈਸਾ ਕਮਾਈ ਜਾਂਦੇ ਨੇ, ਤੇ ਉਹ ਚੀਜ਼ ਤੁਸੀਂ ਵੀ ਕਮਾ ਸਕਦੇ ਹੋ। ਕਹਿੰਦੇ ਆ ਕਿ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਬਰਗਰ ਪੀਜ਼ਾ ਖਾਓ ਤੇ ਪੈਸਾ ਕਮਾਓ। ਹਾਂਜੀ, ਇਹ ਬਿਲਕੁਲ ਸੱਚ ਗੱਲ ਆ। ਤੁਸੀਂ ਬਸ ਸਿਰਫ ਬਰਗਰ ਪੀਜ਼ਾ ਹੀ ਖਾਣਾ ਤੇ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਉਹ ਕੰਮ ਕਿਵੇਂ ਕਰਨਾ ਵਾ, ਸਾਨੂੰ ਉਹ ਤੋਂ ਪੈਸੇ ਕਿਵੇਂ ਆਉਣਗੇ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਦੋਸਤੋ, ਆਪਾਂ ਬਰਗਰ ਪੀਜ਼ਾ ਖਾ ਕੇ ਅਸੀਂ ਪੈਸਾ ਕਿਵੇਂ ਕਮਾ ਸਕਦੇ ਹਾਂ? ਦੇਖੋ, ਜਿਹੜਾ ਬਰਗਰ ਪੀਜ਼ਾ ਇਹ ਵੈਸੇ ਤਾਂ ਸਾਡੀ ਸਿਹਤ ਲਈ ਵੈਸੇ ਮਾੜਾ ਹੀ ਆ, ਵੈਸੇ ਖਾਣਾ ਨਹੀਂ ਚਾਹੀਦਾ ਹੈਗਾ, ਪਰ ਅਸੀਂ ਹੁਣ ਕਰੀਏ ਕੀ, ਅਸੀਂ ਪੈਸੇ ਵੀ ਤਾਂ ਕਮਾਉਣੇ ਆ ਨਾ ਅਸੀਂ। ਹੁਣ ਦੇਖੋ ਤੁਸੀਂ ਕੰਮ ਕਿਵੇਂ ਕਰਨਾ, ਜਿਵੇਂ ਕਿ ਦੇਖੋ ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਵਾਂ ਕਿ ਮਤਲਬ ਤੁਸੀਂ ਨਾ ਪੈਸੇ ਕਮਾਉਣ ਲਈ YouTube, Facebook, Instagram ਤੁਸੀਂ ਆਪਣਾ ਇੱਕ ਮਤਲਬ ਚੈਨਲ 'ਤੇ ਇੱਕ ਪੇਜ ਬਣਾ ਲੈਣਾ, ਜਿਹੜਾ YouTube ਦੇ ਉੱਤੇ ਬਣਦਾ। YouTube 'ਤੇ ਤੁਹਾਡਾ ਬਣੇਗਾ ਆਪਣਾ ਚੈਨਲ ਬਣੇਗਾ, Facebook 'ਤੇ ਤੁਹਾਡਾ ਪੇਜ ਬਣੇਗਾ ਤੇ Instagram ਦੇ ਉੱਤੇ ਤੁਹਾਡਾ ਇੱਕ ਪੇਜ ਬਣੇਗਾ। YouTube 'ਤੇ ਚੈਨਲ ਬਣਾਉਣਾ, Facebook 'ਤੇ ਤੁਸੀਂ ਪੇਜ ਬਣਾਉਣਾ ਤੇ Instagram 'ਤੇ ਵੀ ਤੁਸੀਂ ਪੇਜ ਬਣਾ ਲੈਣਾ ਜੀ ਆਪਣਾ। ਤੇ ਮੈਂ ਨਾ ਬਹੁਤ ਸਾਰੇ ਇਹੋ ਜਿਹੇ ਯੂਟਿਊਬਰ ਦੇਖੇ ਨੇ, ਮਤਲਬ ਵੀ ਜਿਹੜੇ ਮਤਲਬ ਬਰਗਰ ਪੀਜ਼ਾ ਖਾਂਦੇ ਨੇ ਤੇ ਦੇਖ ਲਓ ਬਹੁਤ ਸਾਰੇ ਪੈਸਾ ਕਮਾਈ ਜਾਂਦੇ ਨੇ, ਤੇ ਉਹ ਚੀਜ਼ ਤੁਸੀਂ ਵੀ ਕਮਾ ਸਕਦੇ ਹੋ। ਕਹਿੰਦੇ ਆ ਕਿ ਜਿਹੜਾ ਪੈਸਾ ਕਮਾਉਣਾ ਨਾ, ਪੈਸਾ ਦਿਮਾਗ ਨਾਲ ਕਮਾਇਆ ਜਾ ਸਕਦਾ, ਮਿਹਨਤ ਨਾਲ ਨਹੀਂ। ਦੇਖੋ ਮਿਹਨਤ ਵੀ ਲੱਗਦੀ ਹੈ, ਪਰ ਸਭ ਤੋਂ ਵੱਡੀ ਚੀਜ਼ ਕੀ ਆ? ਦਿਮਾਗ ਆ। ਦੇਖੋ ਮਿਹਨਤ ਤਾਂ ਜੇ ਆਪਾਂ ਦੇਖਿਆ ਜਾਵੇ, ਇੱਕ ਦਿਹਾੜੀਦਾਰ ਆ ਜਿਹੜਾ ਦਿਹਾੜੀ ਵੀ ਤਾਂ ਕਰਦਾ ਵਾ, ਉਹ ਸਵੇਰੇ 9 ਵਜੇ ਜਾਂਦਾ ਦਿਹਾੜੀ 'ਤੇ ਵਿਚਾਰਾ, ਤੇ ਉਹ ਸ਼ਾਮੀ 6 ਵਜੇ ਵਿਹਲਾ ਹੁੰਦਾ, ਤੇ ਉਹਨੂੰ ਦਿਹਾੜੀ ਕਿੰਨੀ ਮਿਲਦੀ ਹੈ? 400-500 ਰੁਪਏ। ਮਿਹਨਤ ਤਾਂ ਉਹ ਕਰਦਾ ਹੀ ਹੈ ਨਾ, ਪਰ ਕੀ ਕਰੀਏ, ਉਹ ਦਿਮਾਗ ਨਹੀਂ ਲਾਉਂਦਾ ਹੈਗਾ, ਹੋਰ ਪਾਸੇ ਜਾਂਦਾ ਨਹੀਂ ਹੈਗਾ ਦਿਮਾਗ ਲਾ ਕੇ, ਤਾਂ ਉਹ ਉਨੇ ਕੁ ਪੈਸੇ ਤੱਕ ਹੀ ਸੀਮਿਤ ਰਹਿੰਦਾ ਵਾ। ਸੋ ਇਸ ਕਰਕੇ ਪੈਸਾ ਕਮਾਉਣ ਲਈ ਸਾਨੂੰ ਮਿਹਨਤ ਦੀ ਨਹੀਂ, ਦਿਮਾਗ ਦੀ ਜ਼ਰੂਰਤ ਆ। ਬਰਗਰ ਪੀਜ਼ਾ ਤੁਸੀਂ ਕਿਵੇਂ ਖਾਣਾ ਵਾ? ਤੁਸੀਂ ਕੀ ਕਰਨਾ, ਜਦੋਂ ਤੁਸੀਂ YouTube, Facebook 'ਤੇ ਤੁਸੀਂ ਆਪਣਾ ਇੱਕ ਚੈਨਲ ਬਣਾ ਲਓਗੇ, ਚੈਨਲ ਬਣਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਜਿਵੇਂ ਹੁਣ ਤੁਸੀਂ ਦੇਖਣਾ ਬਹੁਤ ਸਾਰੇ ਨਾ ਮਤਲਬ ਵੀ ਰੈਸਟੋਰੈਂਟ ਖੁੱਲ੍ਹ ਗਿਆ, ਜਿਵੇਂ ਮੰਨ ਕੇ ਚੱਲੀਏ ਆਪਾਂ ਆਪਣਾ KFC ਹੋ ਗਿਆ ਹੈ ਨਾ, KFC ਹੋ ਗਿਆ, ਬਰਗਰ ਕਿੰਗ ਹੋ ਗਿਆ, ਬਰਗਰ ਕਿੰਗ ਹੋ ਗਿਆ ਹੈ ਨਾ, KFC, burger king ਹੋ ਗਿਆ, ਬੀ ਬਰਗਰ ਹੋ ਗਿਆ, ਬੀ ਬਰਗਰ ਹੈ ਨਾ, ਇੱਦਾਂ ਦੇ ਬਹੁਤ ਸਾਰੇ ਮਤਲਬ ਵੀ ਰੈਸਟੋਰੈਂਟ ਖੁੱਲ੍ਹ ਗਿਆ। ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਇੱਕ KFC ਤੋਂ ਬਰਗਰ ਲੈ ਲੈਣਾ, ਕਿੰਨੇ ਦਾ ਹੋਊਗਾ? 400-500 ਰੁਪਏ ਦਾ। ਯਾਨੀ ਕਿ ਅਲੱਗ-ਅਲੱਗ ਬਰਗਰ ਮਿਲਦੇ ਨੇ, ਇੱਕ 200 ਦਾ ਵੀ ਮਿਲਦਾ, 300 ਦਾ ਵੀ ਮਿਲਦਾ, 400 ਦਾ ਵੀ ਮਿਲਦਾ, 50 ਰੁਪਏ ਦਾ ਵੀ ਮਿਲਦਾ। ਇਸੇ ਤਰ੍ਹਾਂ ਬਰਗਰ ਕਿੰਗ ਦੇ ਵਿੱਚ ਚੱਲ ਜਾਓ ਤੁਸੀਂ, ਉੱਥੇ ਵੀ ਬਰਗਰ ਮਿਲਦਾ। ਡੋਮੀਨੋਜ਼ 'ਚ ਚੱਲ ਜਾਓਗੇ, ਡੋਮੀਨੋਜ਼ 'ਚ ਵੀ ਤੁਹਾਨੂੰ ਬਰਗਰ ਮਿਲੇਗਾ, ਡੋਮੀਨੋਜ਼ ਪੀਜ਼ਾ ਜਿਹੜਾ। ਤੁਸੀਂ ਕੀ ਕਰਨਾ, ਇੱਕ KFC ਤੋਂ ਤੁਸੀਂ ਬਰਗਰ ਲੈ ਲੈਣਾ ਤੇ ਤੁਸੀਂ ਇੱਕ ਲੈ ਲੈਣਾ ਬਰਗਰ ਕਿੰਗ ਦਾ ਬਰਗਰ। ਜਿੰਨੇ ਪੈਸੇ ਦਾ ਤੁਸੀਂ ਉੱਥੋਂ ਲਓਗੇ ਉਨੇ ਕੀ ਹੀ ਪੈਸੇ ਦਾ, 5-10 ਰੁਪਏ ਦਾ ਫਰਕ ਹੋਊਗਾ ਉੱਪਰ ਥੱਲੇ ਦਾ, ਉਨੇ ਦਾ ਹੀ ਤੁਸੀਂ ਉਹ ਦੋ ਥਾਵਾਂ ਤੋਂ ਤੁਸੀਂ ਬਰਗਰ ਲੈ ਲੈਣਾ। ਤੇ ਤੁਸੀਂ ਕੀ ਕਰਨਾ, ਜਦੋਂ ਤੁਸੀਂ ਬਰਗਰ ਲਓਗੇ ਨਾ, ਉੱਥੋਂ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕਰ ਦੇਣੀ ਆ।
ਵੀ ਹੁਣ ਤੁਸੀਂ ਦੱਸਣਾ ਵੀ ਅੱਜ ਅਸੀਂ ਮਤਲਬ ਬਰਗਰ ਕਿੰਗ ਦੇ ਵਿੱਚ ਬਰਗਰ ਲੈਣ ਚੱਲੇ ਹਾਂ, ਦੇਖਦੇ ਹਾਂ ਇਹ ਬਰਗਰ ਕਿੰਨੇ ਦਾ ਦਿੰਦਾ ਤੇ ਇਹਦੀ ਬਰਗਰ ਦੀ ਕੁਆਲਿਟੀ ਕਿੰਨੀ ਹੈ। ਮਤਲਬ ਯਾਨੀ ਕਿ ਰਿਵਿਊ ਹੀ ਕਰਨਾ ਵਾ, ਤੁਸੀਂ ਦੱਸਣਾ ਹੀ ਆ। ਤੁਸੀਂ ਬਰਗਰ ਕਿੰਗ ਦੇ ਵਿੱਚ ਜਾ ਕੇ ਤੁਸੀਂ ਉੱਥੋਂ ਬਰਗਰ ਲਿਆਉਣਾ, ਬਰਗਰ ਲਿਆ ਕੇ ਫਿਰ ਤੁਸੀਂ ਜਾਣਾ KFC ਦੇ ਵਿੱਚ, KFC ਤੋਂ ਬਰਗਰ ਲਿਆ ਕੇ ਤੁਸੀਂ ਪੈਕ ਕਰਵਾ ਕੇ ਤੁਸੀਂ ਆਪਣੇ ਘਰੇ ਲਿਆਉਣਾ। ਘਰੇ ਲਿਆ ਕੇ ਤੁਸੀਂ ਦੋਵੇਂ ਬਰਗਰਾਂ ਦੀ ਤੁਸੀਂ ਮਤਲਬ ਵੀ ਵਲੋਗ ਬਣਾਉਣਾ ਵਾ, ਰਿਵਿਊ ਕਰਨਾ ਵਾ। ਤੁਸੀਂ ਕੈਮਰਾ ਔਨ ਕਰ ਲੈਣਾ ਇਸ ਤਰ੍ਹਾਂ ਤੇ ਬਰਗਰ ਵੱਲ ਤੁਸੀਂ ਦੱਸਣਾ ਵਾ ਵੀ ਅਸੀਂ ਸਭ ਤੋਂ ਪਹਿਲਾਂ KFC ਦਾ ਬਰਗਰ ਦੇਖਦੇ ਹਾਂ, ਇਹ ਕਿਵੇਂ ਦਾ ਵਾ। ਤੁਸੀਂ ਜਦੋਂ ਬਰਗਰ ਦੀ ਤੁਸੀਂ ਓਪਨ ਕਰੋਗੇ, ਉਹਨੂੰ ਬਰਗਰ ਖੋਲ੍ਹੋਗੇ, ਦਿਖਾਓਗੇ ਲੋਕਾਂ ਨੂੰ ਵੀ ਆਹ ਬਰਗਰ ਇੱਦਾਂ ਵਾ, ਇਹਦੇ ਵਿੱਚ ਦੋ ਟਿੱਕੀਆਂ ਪਾਈਆਂ ਹੋਈਆਂ ਵਾ ਤੇ ਇਹਦੇ ਵਿੱਚ ਆਹ ਸਲਾਦ ਪਾਇਆ ਹੋਇਆ ਵਾ, ਇਹਦੇ ਵਿੱਚ ਪਨੀਰ ਪਾਇਆ ਜਾਂ ਨਹੀਂ ਪਾਇਆ, ਜਾਂ ਚਿਕਨ ਬਰਗਰ ਆ, ਕਿਸੇ ਤਰ੍ਹਾਂ ਦਾ ਵੀ ਦੱਸ ਦੇਣਾ। ਫਿਰ ਤੁਸੀਂ ਉਹਨੂੰ ਖਾ ਕੇ ਦੱਸ ਦੇਣਾ ਵੀ ਯਾਰ ਇਹ ਬਰਗਰ ਇੱਦਾਂ ਦਾ ਵਾ ਵੀ ਮੈਨੂੰ ਇਹ ਜ਼ਿਆਦਾ ਵਧੀਆ ਲੱਗਿਆ ਜਾਂ ਘਟੀਆ ਲੱਗਿਆ ਜਾਂ ਠੀਕ ਠਾਕ ਲੱਗਿਆ, ਉਹਨਾਂ ਦੀ ਪੈਕਿੰਗ ਕਿੱਦਾਂ ਦੀ ਆ ਜਾਂ ਕਿਵੇਂ ਦੀ, ਯਾਨੀ ਕਿ ਉਹਨਾਂ ਬਾਰੇ ਸਾਰੇ ਕੋਈ ਚੀਜ਼ਾਂ ਦੱਸ ਦੇਣੀਆਂ। ਅਤੇ ਉਸ ਤੋਂ ਬਾਅਦ ਤੁਸੀਂ ਬਰਗਰ ਕਿੰਗ ਦਾ ਖੋਲ੍ਹ ਲੈਣਾ। ਫਿਰ ਤੁਸੀਂ ਕਹਿਣਾ ਵੀ ਹੁਣ ਅਸੀਂ ਖੋਲ੍ਹ ਰਹੇ ਹਾਂ ਬਰਗਰ ਕਿੰਗ ਦਾ, ਪਹਿਲਾਂ ਅਸੀਂ KFC ਦਾ ਬਰਗਰ ਖੋਲ੍ਹਿਆ ਸੀ ਅਤੇ ਹੁਣ ਅਸੀਂ ਖੋਲ੍ਹਦੇ ਹਾਂ ਬਰਗਰ ਕਿੰਗ ਦਾ, ਵੀ ਇੱਦਾਂ ਦਾ ਬਰਗਰ ਦਾ ਕੀ ਸਵਾਦ ਆ। ਫਿਰ ਬਰਗਰ ਦਾ ਜਦੋਂ ਕਿੰਗ ਬਰਗਰ ਦਾ ਤੁਸੀਂ ਖੋਲ੍ਹੋਗੇ ਬਰਗਰ ਕਿੰਗ ਦਾ, ਤਾਂ ਤੁਸੀਂ ਦੱਸ ਦੇਣਾ ਵੀ ਇਹਦੀ ਮਤਲਬ ਇਹਦੇ ਵਿੱਚ ਇੱਕ ਟਿੱਕੀ ਆ, ਦੋ ਟਿੱਕੀ ਆ, ਜਾਂ ਇਹਦੇ ਵਿੱਚ ਪਨੀਰ ਪਾਇਆ, ਜਾਂ ਇਹਦੇ ਵਿੱਚ ਸਲਾਈਸ ਆ, ਜਾਂ ਇਹਦੇ ਵਿੱਚ ਆਹ ਵਾ, ਉਹ ਆ, ਫਲਾਣਾ ਢਿਮਕਾਣਾ। ਯਾਨੀ ਕਿ ਤੁਸੀਂ ਉਹ ਵੀ ਖਾ ਕੇ ਟੇਸਟ ਕਰਕੇ ਤੁਸੀਂ ਲੋਕਾਂ ਨੂੰ ਦੱਸਣਾ ਵੀ ਲੋਕਾਂ ਨੂੰ ਤੁਸੀਂ ਦੱਸਣਾ ਵਾ ਵੀ ਜਿਹੜਾ KFC ਦਾ ਬਰਗਰ ਆ ਇਹ ਇੰਨੇ ਰੁਪਏ ਦਾ ਸਾਨੂੰ ਪਿਆ ਸੀਗਾ ਅਤੇ ਇਹਦੇ ਵਿੱਚ ਆਹ ਕੁਛ ਸੀਗਾ, ਇਹਦਾ ਇੰਨਾ ਕੁ ਹੀ ਸਵਾਦ ਸੀਗਾ। ਅਤੇ ਜਿਹੜਾ ਬਰਗਰ ਕਿੰਗ ਆ ਇਹਦੇ ਵਿੱਚ ਇੰਨਾ ਸੀਗਾ ਸਮਾਨ ਸੀਗਾ, ਜਿਹਦੇ ਵਿੱਚ ਇੰਨੀਆਂ ਟਿੱਕੀਆਂ ਸੀ, ਇੰਨਾ ਮਤਲਬ ਵੀ ਪਨੀਰ ਵਗੈਰਾ ਸੀ ਅਤੇ ਇਹ ਸਾਨੂੰ ਇੰਨੇ ਰੁਪਏ ਦਾ ਪਿਆ ਸੀ ਅਤੇ ਇਹਦਾ ਇਹ ਸਵਾਦ ਸੀ। ਜੇ ਅਗਰ ਅਸੀਂ ਦੋਵਾਂ ਦਾ ਕੰਪੈਰੀਜ਼ਨ ਕਰਕੇ ਦੇਖੀਏ ਤਾਂ ਸਾਨੂੰ ਬਰਗਰ ਕਿੰਗ ਦਾ ਬਰਗਰ ਠੀਕ ਠਾਕ ਲੱਗਾ ਅਤੇ KFC ਦਾ ਬਰਗਰ ਸਾਨੂੰ ਬਹੁਤ ਵਧੀਆ ਲੱਗਾ, ਜਾਂ ਸਾਨੂੰ KFC ਦਾ ਬਰਗਰ ਠੀਕ ਠਾਕ ਲੱਗਾ, ਬਰਗਰ ਕਿੰਗ ਦਾ ਸਾਨੂੰ ਬਰਗਰ ਵਧੀਆ ਲੱਗਿਆ। ਬਸ ਤੁਸੀਂ ਇੱਦਾਂ ਦਾ ਰਿਵਿਊ ਬਣਾ ਕੇ ਤੁਸੀਂ ਦੇਣਾ ਵਾ ਅਤੇ ਤੁਸੀਂ YouTube, Facebook, Instagram 'ਤੇ ਅਪਲੋਡ ਕਰ ਦੇਣਾ। ਇਹਦੇ ਤੋਂ ਲੋਕ ਬਹੁਤ ਜ਼ਿਆਦਾ ਕਮਾਈ ਕਰਦੇ ਪਏ ਨੇ। ਆਪਣੇ ਪੰਜਾਬ ਦੇ ਵੀ ਦੋ ਚਾਰ ਮੁੰਡੇ ਹੈਗੇ ਨੇ, ਮੈਂ ਉਹਨਾਂ ਦਾ ਚੈਨਲ ਦੇਖਿਆ ਸੀ, Facebook 'ਤੇ ਪੇਜ ਵੀ ਦੇਖਿਆ ਸੀ, ਉਹ ਵੀ ਬਸ ਸਿਰਫ ਇਹੀ ਚੀਜ਼ਾਂ ਕਰਦੇ ਨੇ। ਜਿਵੇਂ ਉਹ ਬਰਗਰ ਖਾਂਦੇ ਨੇ, ਬਰਗਰ ਦੀ ਬਣਾ ਲੈਂਦੇ ਨੇ, ਫਿਰ ਪੀਜ਼ਾ ਲੈ ਆਉਂਦੇ ਨੇ, ਡੋਮੀਨੋਜ਼ ਤੋਂ ਪੀਜ਼ਾ ਲੈ ਲਿਆ, KFC ਤੋਂ ਲੈ ਲਿਆ, ਬਰਗਰ ਕਿੰਗ ਤੋਂ ਲੈ ਲਿਆ, ਉੱਥੋਂ ਪੀਜ਼ਾ ਲਿਆਉਂਦੇ ਨੇ, ਫਿਰ ਪੀਜ਼ੇ ਦਾ ਕੰਪੈਰੀਜ਼ਨ ਕਰਦੇ ਨੇ, ਹੈ ਨਾ। ਫਿਰ ਉਹ ਸਲਾਈਸ ਹੁੰਦੀਆਂ ਨੇ ਉਹਦੇ ਕਰਦੇ ਨੇ, ਫਿਰ ਉਹ ਹੁੰਦੇ ਨੇ ਫਿੰਗਰ ਪ੍ਰਾਈਸ ਜਿਹੇ ਹੁੰਦੇ ਨੇ ਜਿਹੜੇ, ਉਹਦੀ ਮਤਲਬ ਵੀ ਉਹ ਕੰਪੈਰੀਜ਼ਨ ਕਰਦੇ ਨੇ ਅਤੇ ਇੱਦਾਂ ਪਾਈ ਜਾਂਦੇ ਨੇ। ਇਹ ਅਤੇ ਇਹਨਾਂ ਦੇ ਚੈਨਲਾਂ ਦੇ ਉੱਤੇ ਮਿਲੀਅਨਸ ਦੇ ਵਿੱਚ ਵਿਊ ਆਉਂਦੇ ਨੇ, ਮਿਲੀਅਨਸ ਦੇ ਵਿੱਚ। ਤੁਸੀਂ ਇਹ ਦੇਖ ਲਓ, ਜੇ ਮਿਲੀਅਨਸ ਦੇ ਵਿੱਚ ਵਿਊ ਆ ਰਹੇ ਤਾਂ ਉਹ ਮਹੀਨੇ ਦੇ ਕਿੰਨੇ ਪੈਸੇ ਕਮਾਉਂਦੇ ਹੋਣਗੇ। ਸੋ ਇਸ ਕਰਕੇ ਅਗਰ ਤੁਸੀਂ ਇਹ ਕੰਮ ਸ਼ੁਰੂ ਕਰ ਦੋਗੇ, ਤੁਸੀਂ ਵੀ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਸਟਾਰਟਿੰਗ ਦੇ ਵਿੱਚ ਤਾਂ ਦੇਖੋ ਤੁਹਾਨੂੰ ਆਪਣੀ ਜੇਬ ਤੋਂ ਲਾਉਣੇ ਹੀ ਪੈਣੇ ਆ। ਸਟਾਰਟਿੰਗ ਦੇ ਵਿੱਚ ਤੁਹਾਨੂੰ ਜੇਬ ਤੋਂ ਤੁਸੀਂ ਤੇ ਮੰਨ ਕੇ ਚੱਲੋ 2-3 ਹਜ਼ਾਰ ਰੁਪਇਆ ਤੁਹਾਨੂੰ ਲਾਉਣਾ ਹੀ ਪੈਣਾ ਵਾ। ਜਦੋਂ ਤੁਹਾਡਾ ਚੈਨਲ ਗਰੋ ਹੋ ਗਿਆ, ਤੁਹਾਨੂੰ YouTube ਤੋਂ ਵੀ ਪੈਸੇ ਆਉਣੇ ਸ਼ੁਰੂ ਹੋ ਜਾਣੇ ਆ, ਅਤੇ ਜਦੋਂ ਤੁਹਾਡਾ ਚੈਨਲ ਵੱਡਾ ਹੋ ਗਿਆ ਤਾਂ ਤੁਹਾਨੂੰ ਇਹਦੇ ਤੋਂ ਸਪੋਂਸਰਸ਼ਿਪਾਂ ਨੇ ਜਿਹੜੇ ਬਹੁਤ ਜ਼ਿਆਦਾ ਮਿਲਦੀਆਂ ਨੇ, ਕਿਉਂਕਿ ਜਿਵੇਂ ਡੋਮੀਨੋਜ਼ ਹੋ ਗਿਆ, KFC ਹੋ ਗਿਆ, ਬਰਗਰ ਕਿੰਗ ਹੋ ਗਿਆ, ਬੀ ਬਰਗਰ ਹੋ ਗਿਆ, ਹੋਰ ਹੋ ਗਿਆ, ਜਿੰਨੇ ਵੀ ਮਤਲਬ ਵੀ ਹੋਣਗੇ ਉਹ ਤੁਹਾਨੂੰ ਆਪ ਖੁਦ ਅਪਰੋਚ ਕਰਨਗੇ ਤੁਹਾਡੇ ਨਾਲ। ਉਹ ਕਹਿਣਗੇ ਵੀ ਤੁਸੀਂ ਸਾਡੇ ਰੈਸਟੋਰੈਂਟ ਦੇ ਵਿੱਚ ਆਓ, ਸਾਡੇ ਬਰਗਰ ਦਾ ਜਾਂ ਪੀਜ਼ੇ ਦਾ ਜਾਂ ਫਿੰਗਰ ਪ੍ਰਿੰਟ ਦਾ ਕਿਸੇ ਵੀ ਚੀਜ਼ ਦਾ ਤੁਸੀਂ ਰਿਵਿਊ ਕਰੋ ਅਤੇ ਲੋਕਾਂ ਨੂੰ ਦਿਖਾਓ, ਕਿਉਂਕਿ ਤੁਹਾਡੇ ਕੋਲ ਆਡੀਅੰਸ ਬਹੁਤ ਜ਼ਿਆਦਾ ਵਾ। ਮੰਨ ਕੇ ਚੱਲੋ ਤੁਹਾਡੇ ਕੋਲ 50,000 50,000 ਵੀ ਤੁਹਾਡੇ ਸਬਸਕ੍ਰਾਈਬਰ ਹੋ ਗਏ ਤਾਂ ਉਹ ਤੁਹਾਨੂੰ ਸਪਾਂਸਰਸ਼ਿਪ ਮਿਲਣੀ ਸ਼ੁਰੂ ਹੋ ਜਾਣੀ ਆ। ਇਹ ਤਾਂ ਸਪਾਂਸਰਸ਼ਿਪ ਮਿਲੇਗੀ ਮਿਲੇਗੀ, ਤੇ ਉਸ ਤੋਂ ਬਾਅਦ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਜਿਵੇਂ ਮਾਜਾ ਦੀ ਕੰਪਨੀ ਹੋ ਗਈ, ਕੋਲਡ ਡਰਿੰਕ ਦੀ ਕੰਪਨੀ ਹੋ ਗਈ, ਜਾਂ ਹੋਰ ਵੀ ਕਿੰਨੀਆਂ ਕੰਪਨੀਆਂ ਨੇ ਖਾਣ ਵਾਲੀਆਂ, ਕੁਰਕੁਰੇ ਲੇਸ ਵਾਲੀਆਂ, ਉਹ ਵੀ ਤੁਹਾਨੂੰ ਪੈਸੇ ਦੇਣਗੀਆਂ 50-60 ਹਜ਼ਾਰ ਰੁਪਈਆ ਸਿਰਫ 30-40 ਸੈਕਿੰਡ ਦਾ। ਤੁਸੀਂ ਕੀ ਕਰਨਾ, ਉਹਨਾਂ ਦੀ ਵੀਡੀਓ ਦੇ ਵਿੱਚ ਉਹਨਾਂ ਦੇ ਲੇਸ ਖਾ ਕੇ ਹੀ ਦਿਖਾਣੇ ਆ, ਵੀ ਤੁਸੀਂ ਕਹਿਣਾ ਵੀ ਲੇਸ ਬਹੁਤ ਵਧੀਆ, ਮੈਨੂੰ ਮਜ਼ਾ ਆ ਗਿਆ ਖਾ ਕੇ। ਬਸ ਇੰਨੀ ਚੀਜ਼ ਕਹਿਣ ਦਾ ਤੁਹਾਨੂੰ 50,000 ਰੁਪਈਆ ਮਿਲ ਜਾਣਾ। ਤੁਹਾਨੂੰ ਹੋਰ ਚਾਹੀਦਾ ਕੀ ਆ? 50,000 ਰੁਪਈਆ ਮਿਲਦਾ ਵਾ 30 ਸੈਕਿੰਡ ਦਾ, ਨਾਲ ਤੁਹਾਨੂੰ ਖਾਣ ਵਾਸਤੇ ਉਹ ਕੁਰਕੁਰੇ ਵੀ ਭੇਜਦੇ ਪਏ ਨੇ ਪੇਟੀ ਭਰ ਕੇ। ਸੋ ਇਹ ਕੰਮ ਬਹੁਤ ਵਧੀਆ ਵਾ, ਤੁਸੀਂ ਇਹ ਕੰਮ ਕਰ ਸਕਦੇ ਹੋ। ਅਗਰ ਤੁਸੀਂ ਇਹ ਕੰਮ ਕਰਦੇ ਹੋ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਸਕਦੇ ਹੋ, ਤੇ ਮੈਂ ਤੁਹਾਡੇ ਜੋ ਵੀ ਤੁਹਾਡਾ ਸਵਾਲ ਹੋਊਗਾ ਉਹਦਾ ਆਨਸਰ ਮੈਂ ਤੁਹਾਨੂੰ 100% ਦਵਾਂਗਾ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ 24 ਮਾਰਚ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ, ਵੀਡੀਓ ਨੂੰ ਮਤਲਬ ਵੀ ਐਡਿਟ ਕਿਵੇਂ ਕਰਨਾ ਵਾ, ਤੇ ਵੀਡੀਓ ਦਾ ਥੰਬਨੇਲ ਕਿਵੇਂ ਬਣਾਉਣਾ, ਤੇ ਤੁਸੀਂ ਵੀਡੀਓ ਨੂੰ YouTube, Facebook, Instagram ਤੇ ਤੁਸੀਂ ਅਪਲੋਡ ਕਿਵੇਂ ਕਰਨਾ ਵਾ, ਜਿਹਦੇ ਨਾਲ ਕੀ ਹੈ ਤੁਸੀਂ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਸ਼ੁਰੂ ਕਰ ਦੋਗੇ। ਅਗਰ ਤੁਸੀਂ ਉਹ ਵਰਕਸ਼ਾਪ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨੂੰ ਕਾਲ ਕਰਕੇ ਤੁਸੀਂ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਲਓ ਜੀ, ਕਿਉਂਕਿ 24 ਮਾਰਚ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਇਹ ਵਰਕਸ਼ਾਪ ਆ ਜਿਹੜੀ ਹੋਣ ਜਾ ਰਹੀ ਹੈ ਜੀ। ਅਗਰ ਤੁਸੀਂ ਇਹ ਵਰਕਸ਼ਾਪ ਤੁਸੀਂ ਜੁਆਇਨ ਕਰ ਜਾਂਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਵਿੱਚ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।